ਇੱਕ ਵੀਡੀਓ ਦਿਖਾਉਣ ਲੱਗਿਆ, ਗੋਬਰ ਭਗਤਾਂ ਦੇ ਸਮਝ ਨਹੀਂ ਆਉਣਾ ਤੇ ਸਾਡੇ ਜਿਹੜੇ ਕਿਸਾਨ, ਮਜ਼ਦੂਰ, ਦੁਕਾਨਦਾਰ ਭਰਾ ਨੇ, ਉਹਨਾਂ ਨੂੰ ਸਮਝ ਜ਼ਰੂਰ ਆਊਗਾ। ਇੱਕ ਵੀਡੀਓ ਦਿਖਾਉਣ ਲੱਗਿਆ ਕਿ ਕਿਸਾਨ ਜਿਹੜੀ ਕਰਜ਼ਾ ਮਾਫੀ ਦੀ ਗੱਲ ਕਿਉਂ ਕਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਮਜ਼ਦੂਰ ਹੈ, ਦੁਕਾਨਦਾਰ ਹੈ ਜਾਂ ਉਹਨਾਂ ਨੂੰ ਹੋਰ ਜਿਹੜਾ ਵਰਗ ਆ, ਉਹਨਾਂ ਨੂੰ ਫਾਇਦਾ ਕੀ ਹੋਣਾ ਜਿਹੜੀ MSP ਆ। ਦੋਨਾਂ ਚੀਜ਼ਾਂ ਤੇ ਗੱਲ ਕਰਨ ਲੱਗਿਆ। ਜੇ ਤੁਹਾਡੇ ਵੀ ਸਮਝ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਹੜੇ ਮਾਈਕ ਥੁੰਨਦੇ ਆ ਉੱਥੇ, ਜਿਹੜੇ ਗੋਬਰ ਭਗਤ ਆ ਕੇ ਮਾਈਕ ਥੁੰਨਦੇ ਆ, ਤਾਂ ਉਹਨਾਂ ਦੇ ਵੀ ਮਤਲਬ ਪਤਾ ਲੱਗੇ ਕਿ ਹਾਂ ਯਾਰ, ਕੁਝ ਫਾਇਦਾ ਹੈਗਾ। ਤੇ ਜਿਹੜੇ ਮਤਲਬ ਗੋਬਰ ਭਗਤ ਆ, ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਗੋਬਰ ਹੀ ਰਹਿਣਾ ਹੈ। ਪਰ ਅਸੀਂ ਆਪਣੇ ਆਪ ਨੂੰ ਸਹੀ ਕਰ ਲਈਏ, ਜਿਹੜੇ ਸਾਡੇ ਆਪਣੇ ਸਾਥੀ ਹੈ, ਜਿਹੜੇ ਦੁਕਾਨਦਾਰ ਭਰਾ ਨੇ ਜਾਂ ਜਿਹੜੇ ਹੋਰ ਨੇ, ਅਸੀਂ ਉਹਨਾਂ ਨੂੰ ਸਹੀ ਕਰ ਲਈਏ। ਪਹਿਲਾਂ ਵੀਡੀਓ ਦੇਖਿਓ ਕਿ ਕਿਸਾਨ ਕਰਜ਼ਾ ਮਾਫੀ ਦੀ ਗੱਲ ਕਿਉਂ ਕਰਦੇ ਆ ਤੇ MSP ਦੀ ਗੱਲ ਕਿਉਂ ਕਰਦੇ ਆ।
कि भारतीय जनता पार्टी की सरकार बनने के बाद पहली ही मीटिंग में पहला ही काम किसानों की कर्ज माफी का कर दिया जाएगा। और मैं खुद इस काम को करवा के रहूंगा, ये मेरी जिम्मेवारी मान लीजिए।
ਇਹ ਹੁਣ ਸੁਣਿਆ ਤੁਸੀਂ ਕਿ ਜਦੋਂ ਇੱਕ PM ਬਣਨ ਤੋਂ ਪਹਿਲਾਂ ਇਹਨਾਂ ਦਾ ਖੁਦ ਦਾ ਬਿਆਨ ਹੈ, ਤੇ ਫਿਰ ਲੋਕਾਂ ਦਾ ਕੀ ਕਸੂਰ ਹੈ?
जनता पार्टी सरकार बनने के
ਲੋਕਾਂ ਨੇ ਤਾਂ ਮਤਲਬ ਇਹ ਗੱਲ ਕਰਨੀ ਹੈ, ਜਿਹੜੇ ਵੀ ਹੈਗੇ ਆ, ਉਹਨਾਂ ਨੇ ਕਹਿਣਾ ਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ MSP ਦਾ ਫਾਇਦਾ ਕੀ ਹੋਣਾ, ਜਿਹੜਾ ਕਿ ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਜਿਹੜੇ ਦੁਕਾਨਦਾਰ ਹੈ, ਉਹਨਾਂ ਨੂੰ ਫਾਇਦਾ ਹੋਣਾ ਕੀ ਹੈ, ਇਹ ਚੀਜ਼ ਤੇ ਮੈਂ ਗੱਲ ਕਰਨ ਲੱਗਿਆ। ਹੁਣ ਦੋਸਤੋ, ਗੱਲ ਸੁਣਿਓ ਕਿ ਮੰਨ ਲਓ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ, ਜਿਹੜਾ ਭਾਰਤ ਹੈ, ਪੰਜਾਬ ਹੈ, ਹਰਿਆਣਾ ਹੈ, ਯੂਪੀ ਹੈ, ਇਹ ਖੇਤੀ ਆਧਾਰਿਤ ਸੂਬਾ, ਖੇਤੀ ਪ੍ਰਧਾਨ ਸੂਬਾ ਹੈ। ਕਿਉਂਕਿ ਜਿਹੜੀ ਸਾਡੀ, ਚਾਹੇ ਉਹ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਜਿਹੜਾ ਵੀ ਸਾਡਾ ਜਿਹੜਾ ਕੰਮਕਾਰ ਹੁੰਦਾ ਹੈ, ਉਹ ਖੇਤੀ ਤੇ ਨਿਰਭਰ ਹੈ। ਜਦੋਂ ਸਾਡਾ ਕੰਮ ਹੀ ਖੇਤੀ ਤੇ ਨਿਰਭਰ ਹੈ, ਚਾਹੇ ਉਹ ਕਿਸਾਨ ਹੋਵੇ, ਦੁਕਾਨਦਾਰ ਹੋਵੇ, ਮਜ਼ਦੂਰ ਹੋਵੇ, ਕਿਉਂਕਿ ਖੇਤੀ ਦੇ ਕੋਲੋਂ ਪੈਸਾ ਆਉਣਾ ਹੈ ਤੇ ਜਿੰਨਾ ਖੇਤੀ ਦੇ ਰਾਹੀਂ ਪੈਸਾ ਆਉਣਾ ਹੈ ਤੇ ਓਨਾ ਸਾਡਾ ਮਤਲਬ ਗਾਹਾਂ ਜਿਹੜੀ ਉਹਦੀ ਆਈ ਚਲਾਈ ਉਹ ਚੱਲਣੀ ਹੈ। ਹੁਣ ਸਮਝੋ ਕਿ ਕਿਵੇਂ। ਹੁਣ ਮੰਨ ਲਓ, ਵੈਸੇ ਤਾਂ ਇਹ ਲੱਖਾਂ ਕਰੋੜਾਂ ਦੀ ਗੱਲ ਹੈ, ਯਾਨੀ ਕਈ ਲੱਖ ਕਰੋੜ ਦਾ ਜਿਹੜਾ ਹੈਗਾ ਇਹ ਖੇਤੀ ਦੇ ਰਾਹੀਂ ਪੈਸਾ ਆਉਂਦਾ ਹੈ। ਤੇ ਮੈਂ ਤੁਹਾਡੇ ਸਮਝ ਦੇ ਵਿੱਚ ਆ ਜੇ ਇਸ ਕਰਕੇ ਇੱਕ ਛੋਟੀ ਗੱਲ ਕਰ ਰਿਹਾ, ਮਤਲਬ ਜਿਹਨੂੰ ਆਪਾਂ ਕਹਿੰਦੇ ਆ ਕਿ ਬਿਲਕੁਲ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਹੁਣ ਉਹ ਕੀ ਹੈ ਕਿ ਮੰਨ ਲਓ ਕਿ 1 ਕਰੋੜ ਰੁਪਈਆ ਕਿਸੇ ਪਿੰਡ ਦੇ ਵਿੱਚ ਜਾਂ ਕਿਤੇ ਵੀ ਆਉਂਦਾ, 1 ਕਰੋੜ ਰੁਪਈਆ ਆਇਆ ਤੇ ਉਹਦੇ ਵਿੱਚੋਂ ਜਿਹੜਾ ਵਾਪਸ ਚਾਹੇ ਉਹ ਜਿਹੜੇ ਕਿਸਾਨਾਂ ਕੋਲੇ ਆਊਗਾ, ਉਹਨਾਂ ਨੇ 1 ਕਰੋੜ ਰੁਪਈਆ ਘਰੇ ਤਾਂ ਰੱਖਣਾ ਨਹੀਂ, ਚਾਹੇ ਉਹਦਾ ਉਹ ਮਕਾਨ ਬਣਾਉਣ, ਚਾਹੇ ਉਹਦੇ ਕੱਪੜੇ ਖਰੀਦਣ, ਚਾਹੇ ਉਹਦਾ ਸੰਦ ਸੰਦੇੜਾ ਖਰੀਦਣ, ਚਾਹੇ ਜੋ ਵੀ ਮਤਲਬ ਖੇਤੀ ਦੇ ਬੀਜ, ਰੇਹ ਸਪਰੇ ਜੋ ਵੀ ਖਰੀਦਣਗੇ ਤਾਂ ਉਹ ਖਰੀਦਣਗੇ। ਉਹਦੇ ਉੱਪਰ 20% ਤੋਂ ਲੈ ਕੇ 28% ਤੱਕ ਜਿਹੜੀ GST ਹੈ, ਉਹ ਸਰਕਾਰ ਦੇ ਖਾਤੇ 'ਚ ਚਲੀ ਜਾਣੀ ਹੈ ਵਾਪਸ। ਸਿੱਧਾ ਸਿੱਧਾ ਤੁਸੀਂ ਐ ਮੰਨੋ ਵੀ 1 ਕਰੋੜ ਦੇ ਵਿੱਚੋਂ 20 ਤੋਂ 28 ਲੱਖ ਰੁਪਈਆ ਸਰਕਾਰ ਦੇ ਖਾਤੇ 'ਚ ਜਾਣਾ ਹੈ, ਉਹ ਸਰਕਾਰ ਨੂੰ ਫਾਇਦਾ ਹੋਣਾ ਉਹਦਾ, ਜਿਹੜਾ ਕਿਸਾਨਾਂ ਕੋਲੇ ਪੈਸਾ ਆਇਆ। ਹੁਣ ਜਿਹੜੀ ਅਗਲੀ ਗੱਲ ਹੈ, ਉਹਦੇ ਵਿੱਚ ਜਿਹੜਾ ਹੈਗਾ ਆਪਾਂ ਕਹਿੰਦੇ ਆ ਵੀ ਮਜ਼ਦੂਰ ਨੂੰ ਕੀ ਫਾਇਦਾ? ਤੇ ਜਦੋਂ ਕੋਈ ਮਕਾਨ ਬਣਾਊਗਾ, ਜਦੋਂ ਕੋਈ ਵੀ ਕਿਸੇ ਵੀ ਕਿਸਮ ਦਾ ਕੰਮ ਜਿਹੜਾ ਕਿਸਾਨ ਕਰੂਗਾ, ਤੇ ਉਹ ਖੁਦ ਤਾਂ ਕਰੂਗਾ ਨਹੀਂ, ਉਹਦੇ ਲਈ ਉਹਨੂੰ ਮਜ਼ਦੂਰ ਵੀ ਚਾਹੀਦੇ ਆ। ਤੇ ਜਦੋਂ ਉਹ ਮਜ਼ਦੂਰ ਚਾਹੀਦੇ ਆ, ਹੁਣ ਮੰਨ ਲਓ ਮੇਰੇ ਕੋਲੇ ਪੈਸਾ ਖੁੱਲ੍ਹਾ ਹੈ, ਤਾਂ ਮੈਂ 150 ਰੁਪਇਆ ਦੇਣ ਲੱਗਿਆ ਨਹੀਂ ਮਤਲਬ ਝਿਜਕ ਕਰੂੰਗਾ। ਤੇ ਜਦੋਂ ਮੇਰੇ ਕੋਲੇ ਹੈ ਨਹੀਂ, ਉਹ ਕਹਿੰਦੇ ਹੁੰਦੇ ਆ, ਭੁੱਖਾ ਕੀ ਖਾਏ ਤੇ ਕੀ ਦੂਜੇ ਨੂੰ ਦੇ। ਜਦੋਂ ਮੇਰੇ ਕੋਲੇ ਨਹੀਂ ਹੋਊਗਾ, ਮੈਂ ਅੱਗੇ ਕੀ ਦੇਊਂਗਾ? ਤਾਂ ਜਦੋਂ ਇਹਨਾਂ ਕੋਲੇ ਪੈਸਾ ਆਊਗਾ, ਉਹ ਪੈਸਾ ਮਜ਼ਦੂਰ ਕੋਲੇ ਵੀ ਜਾਣਾ। ਹੁਣ ਜਿਹੜੀ ਗੱਲ ਰਹਿ ਗਈ ਦੁਕਾਨਦਾਰਾਂ ਦੀ, ਹੁਣ ਜਿੰਨਾ ਪੈਸਾ ਕਿਸਾਨਾਂ ਦੇ ਕੋਲੇ ਆਉਣਾ ਹੈ, ਉਹ ਕਿਸਾਨ ਚਾਹੇ ਹਰਿਆਣੇ ਦੇ ਹੋਣ, ਚਾਹੇ ਉਹ ਯੂਪੀ ਦੇ ਹੋਣ, ਚਾਹੇ ਉਹ ਕਰਨਾਟਕਾ ਦੇ ਜਾਂ ਮੱਧ ਪ੍ਰਦੇਸ਼ ਦੇ ਹੋਣ, ਜਿੰਨਾ ਪੈਸਾ ਕਿਸਾਨਾਂ ਕੋਲੇ ਖੇਤੀ ਰਾਹੀਂ ਆਉਣਾ ਹੈ, ਉਹ ਪੈਸਾ ਦੁਕਾਨਦਾਰਾਂ ਕੋਲੇ ਵੀ ਜਾਣਾ ਹੈ, ਕਿਉਂਕਿ ਉਹਨਾਂ ਦੇ ਜਿਹੜੇ ਬੱਚੇ ਹੈ, ਉਹਨਾਂ ਨੇ ਵੀ ਲੀੜਾ ਕੱਪੜਾ ਪਹਿਨਣਾ ਹੈ, ਉਹਨਾਂ ਨੇ ਵੀ ਜਿਹੜੀ ਚੀਜ਼ ਹੈਗੀ ਹੈ, ਜਾਣੀ ਜੋ ਵੀ ਮਤਲਬ ਕਿਸੇ ਵੀ ਕਿਸਮ ਦਾ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ, ਟੌਫੀਆਂ ਹੋ ਗਈਆਂ, ਹੋਰ ਪੀਜ਼ੇ ਬਰਗਰ ਹੋ ਗਏ, ਜੋ ਵੀ ਮੰਨ ਲਓ ਤੁਸੀਂ ਮੰਨ ਸਕਦੇ ਹੋ, ਤੇ ਉਹ ਹਰ ਇੱਕ ਜਿਹੜਾ ਪੈਸਾ ਹੈ, ਉਹ ਦੁਬਾਰੇ ਬਾਜ਼ਾਰ ਦੇ ਵਿੱਚ ਆਉਣਾ। ਜਦੋਂ ਬਾਜ਼ਾਰ ਦੇ ਵਿੱਚ ਸਾਡਾ ਪੈਸਾ ਆਉਣਾ ਹੈ, ਤਾਂ ਬਾਜ਼ਾਰ ਵਾਲਿਆਂ ਨੂੰ ਜ਼ਰੂਰਤ ਪੈਣੀ ਹੈ ਕਿ ਅਸੀਂ ਸਮਾਨ ਲੈ ਕੇ ਆਉਣਾ ਉੱਥੋਂ। ਜਦੋਂ ਉੱਥੋਂ ਉਹ ਫੈਕਟਰੀਆਂ ਦੇ ਵਿੱਚੋਂ ਜਾਂ ਜਿੱਥੋਂ ਵੀ ਦੁਕਾਨਾਂ ਵੱਡੀਆਂ ਵਪਾਰੀਆਂ ਕੋਲੋਂ ਜਦੋਂ ਉਹ ਜਿਹੜਾ ਸਮਾਨ ਆਉਣਾ ਹੈ ਵਾਪਸ, ਜਦੋਂ ਸਮਾਨ ਵਾਪਸ ਆਊਗਾ ਤਾਂ ਉੱਥੇ ਵੀ ਮੰਗ ਵਧੂਗੀ। ਜਦੋਂ ਉੱਥੇ ਮੰਗ ਵਧੂਗੀ ਤਾਂ ਉੱਥੇ ਵੀ ਤਾਂ ਮਜ਼ਦੂਰ ਹੀ ਜਾਣਗੇ ਨਾ, ਜਿਹੜਾ ਉਹ ਚਾਹੇ ਕੋਈ ਟੌਫੀਆਂ ਹੈ, ਲੀੜਾ ਕੱਪੜਾ ਜੋ ਵੀ ਸਮਾਨ ਬਣਦਾ ਹੈ, ਉਹ ਬਈ ਲੇਬਰ ਤੋਂ ਬਿਨਾਂ ਤਾਂ ਬਣਨਾ ਨਹੀਂ, ਤੇ ਉਹ ਲੇਬਰ ਕਿਹਦੀ ਹੈ? ਇੰਡੀਆ ਦੀ। ਤਾਂ ਇਸੇ ਕਰਕੇ ਵੀਰ ਮੇਰਿਓ, ਮੈਂ ਵੱਧ ਤੋਂ ਵੱਧ ਜਿਹੜੀ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਇਹ ਚੀਜ਼ ਨੂੰ ਸਾਨੂੰ ਇਹ ਜਿਹੜਾ ਚੱਕਰ ਹੈ, ਇਹਨੂੰ ਸਮਝਣ ਦੀ ਜ਼ਰੂਰਤ ਹੈ। ਤੇ ਸ਼ਾਮ ਨੂੰ ਮੈਂ ਗੱਲ ਕਰੂੰਗਾ ਕਿ ਮੋਦੀ ਗਦਾਰ ਨਹੀਂ ਹੈ, ਮੋਦੀ ਵਫਾਦਾਰ ਹੈ। ਇਹਦੇ ਤੇ ਸੁਣਿਓ ਜ਼ਰੂਰ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਕਿ ਉਹ ਵਫਾਦਾਰ ਕਿਵੇਂ ਹੈ, ਗਦਾਰ ਕਿਉਂ ਨਹੀਂ ਹੈ। ਕਿਉਂਕਿ ਬਹੁਤ ਸਾਰੇ ਕਹਿੰਦੇ ਆ ਮੋਦੀ ਏਦਾਂ ਹੈ, ਮੋਦੀ ਏਦਾਂ, ਮੋਦੀ, ਇਹਦੇ ਤੇ ਖੁੱਲ੍ਹ ਕੇ ਵਿਚਾਰ ਕਰਾਂਗੇ। ਉਹਦੇ ਲਈ ਵੀ ਜ਼ਰੂਰ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਸ਼ਾਮ ਨੂੰ ਵੀ ਜੁੜਿਓ ਨਾਲ। ਹੁਣ ਸ਼ਾਮ ਨੂੰ ਆਪਾਂ ਮੋਦੀ ਗਦਾਰ ਨਹੀਂ ਹੈ, ਮੋਦੀ ਵਫਾਦਾਰ ਹੈ, ਉਹ ਕਿਵੇਂ ਵਫਾਦਾਰ ਹੈ, ਉਹ ਤੁਹਾਨੂੰ ਦੱਸੂਗਾ। ਤੇ ਜੇਕਰ ਆਹ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ। ਜਾਣਕਾਰੀਆਂ ਦਿੰਦੇ ਰਹਿੰਦੇ ਆ। Jago Loko Jago Facebook, YouTube page like ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।